ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਜਨਵਰੀ ਦੋ ਹਜ਼ਾਰ ਪੱਚੀ ਹੈ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਕਿਸਾਨ ਸਾਥੀਓ, ਕਈ ਖੇਤਾਂ ਦੇ ਵਿੱਚ ਅਸੀਂ ਕਣਕ ਬੀਜਣ ਨੂੰ ਲੇਟ ਹੋ ਗਏ ਹਾਂ, ਜਾਂ ਸਾਡੀ ਕਣਕ ਬੀਜੀ ਹੋਈ ਖਰਾਬ ਹੋ ਗਈ ਸੀ, ਜਾਂ ਮਟਰਾਂ ਵਾਲੇ ਖੇਤ 'ਚ ਕਣਕ ਬੀਜਣੀ ਹੈ, ਜਾਂ ਆਲੂ ਵਾਲੇ ਖੇਤ 'ਚ ਕਣਕ ਬੀਜਣੀ ਹੈ। ਜੇ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਕਣਕ ਬੀਜਦੇ ਹੋ ਤਾਂ ਉਹ ਪੰਦਰਾਂ ਦਿਨ, ਇੱਥੋਂ ਤੱਕ ਕਈ ਵਾਰੀ ਵੀਹ ਵੀਹ ਦਿਨ ਤੱਕ ਵੀ ਨਹੀਂ ਉੱਗਦੀ। ਤਾਂ ਕਣਕ ਸਾਡੀ ਜਲਦੀ ਉਗਾਵੇ, ਇਹਦੇ ਲਈ ਤੁਸੀਂ ਇਹ ਇੱਕ ਨਿੱਕਾ ਜਿਹਾ ਜਿਹੜਾ ਕੰਮ ਹੈ ਇਹ ਖੇਤ 'ਚ ਕਰ ਲਿਓ, ਜੋ ਕਣਕ ਤੁਹਾਡੀ ਜਲਦੀ ਉੱਗੇਗੀ। ਤਾਂ ਮਤਲਬ ਕਿ ਇਹਨਾਂ ਦਿਨਾਂ 'ਚ ਇੱਕ ਇੱਕ ਦਿਨ ਕੀਮਤੀ ਹੈ ਅਤੇ ਤੁਹਾਡੀ ਕਣਕ ਜਲਦੀ ਉਗਾਉਣ ਦੇ ਲਈ ਅਸੀਂ ਜੇਕਰ ਇਹ ਦੋ ਚਾਰ ਗੱਲਾਂ ਨੂੰ ਮੰਨ ਲਈਏ ਤਾਂ ਸਾਡੀ ਕਣਕ ਬਹੁਤ ਜਿਹੜਾ ਹੈਗਾ ਵਧੀਆ ਇੱਕ ਇੱਕ ਦਾਣਾ ਉੱਗੇਗਾ ਅਤੇ ਜਲਦੀ ਉੱਗੇਗੀ। ਤਾਂ ਆਪਾਂ ਕੀ ਕਰਨਾ ਹੈਗਾ, ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਜਿੰਨਾ ਤੁਸੀਂ ਬੀਜ ਕਿੱਲੇ ਦਾ ਪਾਉਣਾ ਉਹਨੂੰ ਤੋਲ ਲਓ। ਤੋਲੇ ਹੋਏ ਬੀਜ ਨੂੰ ਪਾਣੀ ਦੇ ਵਿੱਚ ਚਾਰ ਤੋਂ ਛੇ ਘੰਟੇ ਤੱਕ ਭਿਉਂ ਦਿਓ। ਚਾਰ ਤੋਂ ਛੇ ਘੰਟੇ ਤੱਕ ਬੀਜ ਭਿੱਜਿਆ ਰਹਿਣ ਤੋਂ ਬਾਅਦ 'ਚ ਇਸ ਨੂੰ ਪਾਣੀ ਤੋਂ ਬਾਹਰ ਕੱਢ ਲਓ ਅਤੇ ਜਦੋਂ ਪਾਣੀ ਸਾਰਾ ਇਹਦਾ ਨੁੱਚੜ ਗਿਆ ਤਾਂ ਇਹਨੂੰ ਪਤਲੀ ਪਤਲੀ ਕਰਕੇ ਕਿਸੇ ਜਗ੍ਹਾ 'ਤੇ ਖਿਲਾਰ ਦੇਵੋ ਅਤੇ ਚੌਵੀ ਘੰਟੇ ਤੱਕ ਜਿਹੜਾ ਹੈਗਾ ਇਹ ਇਹਨੂੰ ਖਿਲਰੀ ਰਹਿਣ ਦੇਣਾ। ਮੈਂ ਕਿ ਭਿਉਣੇ ਕਿੰਨੇ ਘੰਟੇ ਹੈ? ਚਾਰ ਤੋਂ ਛੇ ਘੰਟੇ ਭਿਉਂ ਕੇ ਰੱਖਣਾ ਹੈ। ਉਸ ਤੋਂ ਬਾਅਦ ਦੇ ਵਿੱਚ ਚੌਵੀ ਘੰਟੇ ਨੂੰ ਪਤਲੀ ਪਤਲੀ ਕਰਕੇ ਖਿਲਾਰ ਦੇਣਾ। ਹੁਣ ਇਹਦਾ ਦਾਣਾ ਮੋਟਾ ਹੋ ਜਾਏਗਾ, ਇਹਦੇ ਅੰਦਰ ਬਾਇਓਕੈਮੀਕਲ ਚੇਂਜਸ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ ਆਪਣੀ ਡਰਿਲ ਦੀ ਐਡਜਸਟਮੈਂਟ ਕਰ ਲੈਣਾ। ਜੇਕਰ ਤੁਸੀਂ ਪੰਤਾਲੀ 'ਤੇ ਪਾ ਰਹੇ ਹੋ ਤੁਹਾਨੂੰ ਪਚਵੰਜਾ 'ਤੇ, ਸੱਠ 'ਤੇ ਜਾਂ ਉਹਦੇ ਵਿਚਾਲੇ ਜੋ ਵੀ ਹੁੰਦੀ ਹੈ ਐਡਜਸਟਮੈਂਟ ਵਾਲੀ ਚੈੱਕ ਕਰਕੇ ਉੱਤੇ ਕਰ ਲੈਣਾ, ਕਿਉਂਕਿ ਬੀਜ ਫੁੱਲ ਗਿਆ ਨਾ, ਫੁੱਲਿਆ ਬੀਜ 'ਤੇ ਥੋੜ੍ਹਾ ਡਰਿਲ ਦੇ ਉੱਤੇ ਬੀਜ ਦੀ ਮਾਤਰਾ ਵਧਾਉਣੀ ਪਊਗੀ। ਅਤੇ ਇੱਕ ਧਿਆਨ ਇਹ ਰੱਖਣਾ ਪਊਗਾ ਕਿ ਖਾਦ ਅਤੇ ਬੀਜ ਦੀ ਜਿਹੜੀ ਅਲੱਗ-ਅਲੱਗ ਡਬਲ ਡਰਿਲ ਹੋਣੀ ਚਾਹੀਦੀ ਹੈ, ਜਿਹਦੇ 'ਚ ਖਾਦ ਅੱਡ ਪੈਂਦੀ ਅਤੇ ਬੀਜ ਅੱਡ ਪੈਂਦਾ, ਕਿਉਂਕਿ ਜੇ ਖਾਦ ਅਤੇ ਬੀਜ ਇਕੱਠੀ ਕਰ ਦਿਓਗੇ ਤਾਂ ਸੁਕਾਉਣ ਦੇ ਨਾਲ ਕਣਕ ਸੁੱਕਣੀ ਨਹੀਂ, ਕਣਕ ਗਿੱਲੀ ਹੀ ਹੋਏਗੀ ਅਤੇ ਉਹਦੇ ਨਾਲ ਕੀ ਹੋਏਗਾ ਕਿ ਪਾਣੀ ਬਣ ਜਾਏਗਾ ਅਤੇ ਕਣਕ ਉੱਗਣੀ ਨਹੀਂ ਚੱਜ ਦੇ ਨਾਲ, ਡਰਿਲ 'ਚ ਲੰਘਣੀ ਨਹੀਂ, ਡਲੀਆਂ ਬਣ ਜਾਣੀਆਂ। ਦੂਸਰੀ ਗੱਲ, ਇਹਨਾਂ ਦਿਨਾਂ ਦੇ ਵਿੱਚ ਕਣਕ ਨੂੰ ਬਾਹਲੀ ਡੂੰਘੀ ਨਹੀਂ ਬੀਜੀਦਾ। ਜਿਹੜੀ ਡੂੰਘੀ ਕਣਕ ਹੈ ਉਹ ਜਲਦੀ ਨਹੀਂ ਉੱਗਦੀ ਅਤੇ ਨਾ ਹੀ ਕਿਉਂਕਿ ਸੂਰਜ ਘੱਟ ਨਿਕਲਦਾ, ਜਿੰਨੀ ਦੇਰ ਤੱਕ ਹੀਟ ਪਹੁੰਚਦੀ ਹੈ ਉਨੀ ਦੇਰ ਨੂੰ ਕੰਮ ਹੋ ਜਾਂਦਾ ਹੈ। ਜ਼ਿਆਦਾ ਡੂੰਘਾਈ 'ਤੇ ਨਹੀਂ ਬੀਜਣੀ। ਅਤੇ ਆਮ ਤੌਰ 'ਤੇ ਬਜ਼ੁਰਗ ਇਹ ਕਹਿੰਦੇ ਆ ਕਿ ਜੇ ਅਸੀਂ ਇਹਨਾਂ ਦਿਨਾਂ ਛਿੱਟੇ ਦੀ ਕਣਕ ਬੀਜਦੇ ਹਾਂ ਉਹ ਜ਼ਿਆਦਾ ਵਧੀਆ ਉੱਗਦੀ ਹੈ। ਕਿਸਮਾਂ ਬੜੇ ਹੀ ਧਿਆਨ ਦੇ ਨਾਲ ਸਿਲੈਕਟ ਕਰਨੀਆਂ। ਤੁਹਾਨੂੰ ਮੈਂ ਪਹਿਲਾਂ ਇੱਕ ਸ਼ਾਰਟ ਵੀਡੀਓ ਪਾ ਕੇ ਦੱਸ ਹੀ ਚੁੱਕਿਆ ਕਿ ਤੁਹਾਡੇ ਕੋਲ ਪੀ ਬੀ ਡਬਲਯੂ ਸੱਤ ਸੌ ਸਤਵੰਜਾ ਹੈਗੀ ਹੈ, ਐਚ ਡੀ ਬੱਤੀ ਅਠਾਨਵੇਂ ਹੈਗੀ ਹੈ, ਐਚ ਆਈ ਸੋਲਾਂ ਇੱਕੀ ਹੈ। ਬਾਕੀ ਕਈ ਕਿਸਾਨ ਵੀ ਅਠਾਈ ਇਕਵੰਜਾ ਹੀ ਵਰਤ ਰਹੇ ਹੈ, ਕੁਝ ਕਿਸਾਨ ਵੀ ਸ਼੍ਰੀ ਰਾਮ ਦੋ ਸੌ ਬਵੰਜਾ ਦੀ ਵਰਤ ਰਹੇ। ਅਠਾਈ ਇਕਵੰਜਾ ਨੂੰ ਉੱਲੀ ਰੋਗ ਜ਼ਿਆਦਾ ਪੈਂਦਾ, ਉਹ ਧਿਆਨ ਰੱਖਣਾ। ਤੁਸੀਂ ਇਸ ਤਰੀਕੇ ਦੇ ਨਾਲ ਲਾਭ ਲੈ ਸਕਦੇ ਹੋ ਅਤੇ ਇਸ ਨੂੰ ਆਪਾਂ ਯੂਰੀਆ ਦੂਜੀ ਨਾਲੋਂ ਪੱਚੀ ਪਰਸੈਂਟ ਘੱਟ ਪਾਵਾਂਗੇ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।